ਕਪੂਰਥਲਾ ਦੇ ਪਿੰਡ ਕਿਸ਼ਨ ਸਿੰਘ ਵਾਲਾ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਇੱਥੇ ਇੱਕ ਨਹੀਂ, ਦੋ ਨਹੀਂ, ਬਲਕਿ 10-12 ਘਰਾਂ ਦੇ ਵਿੱਚ ਭੰਨ ਤੋੜ ਕੀਤੀ ਗਈ ਤੇ ਤਸਵੀਰਾਂ ਦਿਖਾ ਕੇ ਪਰਿਵਾਰ ਕੂਕਾ ਮਾਰ-ਮਾਰ ਕੇ ਰੋਂਦੇ ਹੋਏ ਨਜ਼ਰ ਆਏ। ਉੱਥੇ ਦੋ ਸਕੀਆਂ ਭੈਣਾਂ ਜਿਨ੍ਹਾਂ ਦੇ ਸਿਰ ਦੇ ਉੱਤੇ ਪਹਿਲਾਂ ਹੀ ਪਿਓ ਦਾ ਹੱਥ ਨਹੀਂ ਤੇ ਦੂਜੇ ਪਾਸੇ ਇਸ ਹਮਲੇ ਦੌਰਾਨ ਉਹਨਾਂ ਦੇ ਮਾਂ ਦੀ ਵੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ, ਕਿਉਂਕਿ ਕਸੂਰ ਉਸਦੇ ਭਾਈ ਦਾ ਨਿਕਲਿਆ। ਪਰ ਇਹਨਾਂ ਲੜਕੀਆਂ ਦਾ ਕਹਿਣਾ ਕਿ ਉਹਨਾਂ ਦੇ ਭਰਾ ਨੂੰ ਤਾਂ ਉਹਨਾਂ ਨੇ ਬੇਦਖਲ ਕਰਵਾਇਆ ਹੋਇਆ, ਮਾਮਲਾ ਸਾਰਾ ਲੜਕੀ ਦਾ ਨਿਕਲਿਆ। ਸਭ ਤੋਂ ਪਹਿਲਾਂ ਤੁਹਾਨੂੰ ਪਹਿਲੀ ਧਿਰ ਦਾ ਬਿਆਨ ਸੁਣਾ ਦਿੰਦੇ ਹਾਂ।
ਸਾਡਾ ਨਾਮ ਹਰਪ੍ਰੀਤ ਕੌਰ ਹੈ, ਸਾਡਾ ਪਿੰਡ ਕਿਸ਼ਨ ਸਿੰਘ ਵਾਲਾ।
ਜਿਹੜਾ ਤੁਹਾਡੇ ਸਮਾਨ ਦੀ ਭੰਨਤੋੜ ਕੀਤੀ ਹੈ, ਕਦੋਂ ਕੀਤੀ ਹੈ?
ਇਹਨਾਂ ਨੇ ਸਵੇਰੇ ਅਸੀਂ 3:30 ਵਜੇ
ਇਹ ਜੀ ਸੁਬਾਹ 4:30 ਵਜੇ ਆਏ। ਅਸੀਂ, ਮੈਂ, ਮੇਰੀ ਮੰਮੀ ਤੇ ਮੇਰੀ ਭੈਣ, ਅਸੀਂ ਸੁੱਤੇ ਪਏ ਸੀਗੇ ਤੇ ਉਹ ਆ ਗਏ। ਅਸੀਂ ਇੱਧਰੋਂ ਦੀ ਕੋਠੇ ਥਾਣੀ ਭੱਜ ਗਏ। ਸਾਡੀ ਮੰਮਾ ਨੂੰ ਉਹਨਾਂ ਨੇ ਫੜ ਲਿਆ, ਉਹਨਾਂ ਦੇ ਸੱਟਾਂ ਲੱਗੀਆਂ ਵਾ। ਅਸੀਂ ਦੋਨੇ ਭੈਣਾਂ ਹੁਣ ਇੱਥੇ, ਵੀਰ ਸਾਡਾ ਸਾਡੇ ਨਾਲ ਨਹੀਂ ਰਹਿੰਦਾ। ਸਾਡਾ ਸਾਰਾ ਕੁਝ ਤੋੜ ਗਏ, ਸਾਡਾ ਵੀ ਸਾਡੇ ਸਿਰ ਤੇ ਨਹੀਂ ਹੈਗਾ। ਅਸੀਂ ਆਪ ਹੀ ਕਮਾਉਂਦੇ।
ਵੀ ਸਾਡਾ।
ਮੇਰੀ ਭੈਣ ਟਿਊਸ਼ਨ, ਮੇਰੇ ਡੈਡੀ ਜੀ ਦੀ ਡੈਥ ਹੋ ਗਈ 2 ਸਾਲ ਪਹਿਲਾਂ।
ਤੇ ਤੇਰੇ ਡੈਡੀ ਕਿੱਥੇ ਆ?
ਅਸੀਂ ਮੇਰੀ ਭੈਣ ਟਿਊਸ਼ਨ ਪੜ੍ਹਾਉਂਦੀ।
ਤੇ ਜਿਨ੍ਹਾਂ ਨੇ ਤੁਹਾਡੇ ਘਰ ਦੀ ਤੋੜ ਭੰਨ ਕੀਤੀ ਆ, ਤੁਸੀਂ ਉਹਨਾਂ ਨੂੰ ਪਛਾਣਦੇ ਆ?
ਹਾਂਜੀ ਹਾਂਜੀ, ਪਛਾਣਦੇ
ਹਾਂਜੀ
ਮੈਂ ਤਾਂ ਲੱਗ ਹਾਂ,
ਸਾਰੇ।
ਹਾਂਜੀ, ਪਛਾਣਦੇ ਹਾਂ ਅਸੀਂ।
ਇਹ ਕਿੰਨੇ ਜਾਣੇ ਸੀਗੇ?
ਘੱਟ ਤੋਂ ਘੱਟ 40-50 ਜਣੇ ਸੀਗੇ, 100 ਹੀ ਹੋਣਾ।
ਸੋ ਹੀ ਹੋਣਾ।
ਤੁਹਾਡੇ ਘਰ ਨੂੰ ਉਹਨਾਂ ਨੇ ਟਾਰਗੇਟ ਕਿਉਂ ਕੀਤਾ?
ਪਤਾ ਨਹੀਂ ਜੀ।
ਸਾਡਾ ਭਰਾ ਜੀ ਸਿੱਧੀ ਗੱਲ।
ਹਾਂ,
ਸਾਡਾ ਬ੍ਰਦਰ ਜੀ, ਇਹ ਉਹ ਇੱਕ ਲੜਾਈ ਹੋਈ ਸੀ ਕਿਸੇ ਕੁੜੀਆਂ ਤੋਂ,
ਅੱਛਾ।
ਹਾਂਜੀ,
ਉਸ ਦਿਨ ਉਹ ਨਹੀਂ ਸੀਗਾ, ਪਰ ਅਸੀਂ ਉਹ ਸਾਡੇ ਨਾਲ ਨਹੀਂ ਸਹੀ ਰਹਿੰਦਾ ਸੀ, ਉਹਨੂੰ ਬੇਦਖਲ ਕੀਤਾ ਹੋਇਆ ਵਾ।
ਬੇਦਖਲ ਕੀਤਾ ਹੋਇਆ ਸਾਡੇ ਕੋਲ ਸਾਰੀ ਹੈਗੀ ਉਹ।
ਸਾਡੇ ਕੋਲ ਸਾਰੇ ਡਾਕੂਮੈਂਟ ਹੈਗੇ ਸੀ, ਉਹਨੂੰ ਬੇਦਖਲ ਕੀਤਾ। ਉਹ ਸਾਡੇ ਨਾਲ ਨਹੀਂ ਰਹਿੰਦਾ। ਉਹਦੇ ਨਾਲ ਦੁਸ਼ਮਣੀ ਦੀ ਵਜ੍ਹਾ ਨਾਲ ਉਹਨਾਂ ਨੇ ਸਾਨੂੰ ਟਾਰਗੇਟ ਕੀਤਾ। ਸਾਡਾ ਪਿਤਾ ਸਿਰ ਤੇ ਨਹੀਂ ਹੈਗਾ। ਸਾਡੀ ਮਾਂ ਨੂੰ ਉਹਨਾਂ ਨੇ ਫੜ ਲਿਆ, ਉਹਨਾਂ ਦੀ ਬਹੁਤ ਸੱਟਾਂ ਲੱਗੀਆਂ।
ਮਾਤਾ ਤੁਹਾਡੀ ਕਿੱਥੇ ਆ?
ਮਾਤਾ ਮਿਲਣਾ ਨਹੀਂ।
ਉਹ ਪਤਾ ਨਹੀਂ ਉਹਨਾਂ ਨੂੰ ਲੈ ਗਏ ਆ ਕਿ ਹਸਪੀਟਲ।
ਫਿਰ ਤੁਸੀਂ ਇਹ ਜਿਹੜਾ ਮਾਮਲਾ ਪੰਚਾਇਤ ਦੇ ਧਿਆਨ ਚ ਲਿਆਂਦਾ?
ਨਹੀਂ ਜੀ, ਸਾਡੇ ਪਿੰਡ ਦਾ ਸਰਪੰਚ ਸਾਡੀ ਸੁਣਦਾ ਨਹੀਂ। ਜਿਹੜੀ ਹਾਂਜੀ।
ਪੁਲਿਸ ਨੂੰ ਸੂਚਨਾ ਦਿੱਤੀ ਆ? ਪੁਲਿਸ ਆਈ ਮੌਕਾ ਦੇਖਣ?
ਨਹੀਂ ਨਹੀਂ, ਸਵੇਰ ਦੀ
ਨਹੀਂ ਜੀ, ਕੋਈ ਸਾਡੇ ਪੁਲਿਸ ਵਾਲਾ ਨਹੀਂ ਆਇਆ ਜੀ। ਅਸੀਂ ਉਹਨੂੰ ਰਾਜਵਿੰਦਰ ਸਿੰਘ ਸਰਪੰਚ ਆ ਜੀ, ਉਹ ਉਹਨਾਂ ਦੀ ਪੂਰੀ ਮਦਦ ਕਰਦੇ ਆ ਤੇ ਪੁਲਿਸ ਉਹਨਾਂ ਨੂੰ ਕਹਿ ਕੇ ਜਾਂਦੀ, ਇਹਨਾਂ ਦੀ ਜਿੱਦਾਂ ਮਰਜ਼ੀ ਤੋੜ ਭੰਨ ਕਰੋ, ਅਸੀਂ ਤੁਹਾਡੇ ਨਾਲ ਆ।
ਵੱਡੋ। ਇਹ ਜੀ 3:30 4 ਵਜੇ ਦੀ ਘਟਨਾ। ਅਸੀਂ ਇੱਥੇ ਸੁੱਤੇ ਪਏ ਸੀ ਸਾਰੇ, ਸਾਡਾ ਗੇਟ ਭੰਨਣ ਲੱਗੇ, ਫਿਰ ਅਸੀਂ ਕੋਠੋ ਕੋਠੀ ਹੋਏ ਆ। ਉਹਨਾਂ ਨੇ ਸਾਡੀ ਮਾਤਾ ਨੂੰ ਫੜ ਲਿਆ ਵਾ। ਸਾਡੀ ਹਿੰਮਤ ਨਹੀਂ, ਉਹਨਾਂ ਕੋਲ ਵੱਡੀਆਂ ਵੱਡੀਆਂ ਦਾਤਰ ਕਿਰਪਾਨਾਂ, ਕੁੜੀਆਂ ਨੇ ਏਦਾਂ ਦਮਾਸੇ ਬੰਨੇ ਹੋਏ ਸੀਗੇ, ਕੁੜੀਆਂ ਤੋਂ ਦਾਤਰ ਵੱਡੇ ਵੱਡੇ ਸੀ। ਸਾਡੀ ਹਿੰਮਤ ਨਹੀਂ ਹੋਈ, ਉਹ ਕਹਿੰਦੇ ਜੇ ਕੁੜੀਆਂ ਆਈਆਂ ਅਸੀਂ ਚੱਕ ਕੇ ਲੈ ਜਾਣੀਆਂ ਵਾ।
ਸਾਡੇ ਘਰ ਸਾਡਾ ਪਿਤਾ ਸਿਰ ਤੇ ਨਹੀਂ ਹੈਗਾ। ਅਸੀਂ ਆਪਣੇ ਵੀਰ ਨੂੰ ਬੇਦਖਲ ਕੀਤਾ ਹੋਇਆ, ਸਾਨੂੰ ਉਹਨੂੰ ਸਾਲ ਹੀ ਹੋ ਗਿਆ ਬੇਦਖਲ ਕੀਤੇ ਨੂੰ। ਸਾਡੇ ਕੋਲ ਪ੍ਰੂਫ ਸਾਰੇ। ਸਾਡਾ ਸਰਪੰਚ ਸਾਡੀ ਮਦਦ ਨਹੀਂ ਕਰਦਾ। ਪੁਲਿਸ ਨੂੰ ਹੀ ਸਵੇਰ ਦੀ 112 ਨੰਬਰ ਤੇ ਫੋਨ ਕੀਤਾ, ਪੁਲਿਸ ਨਹੀਂ ਆਈ ਸਾਡੇ।
ਇਹ ਜਦੋਂ ਇਹ ਘਟਨਾ ਵਾਪਰੀ ਆ, ਕਿੰਨੇ ਕੁ ਵਜੇ ਦੀ ਇਹ ਹੈਗੀ ਆ ਟਾਈਮ?
ਹਾਂਜੀ, ਇਹ 4:30 ਵਜੇ ਜੀ।
ਤੇ ਤੁਸੀਂ ਫਿਰ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ?
ਹਾਂਜੀ, ਅਸੀਂ ਡਰ ਦੇ ਮਾਰੇ ਪਹਿਲਾਂ ਤਾਂ ਸਾਰੇ ਭੱਜੇ ਆ, ਭੱਜਦੇ ਭੱਜਦੇ ਸਾਨੂੰ 7 ਵੱਜ ਗਏ। ਮੈਂ ਕਰੈਕਟ 7 ਵਜੇ।
ਪੁਲਿਸ ਮੌਕੇ ਤੇ ਆ ਗਈ?
ਨਹੀਂ ਆਈ ਪੁਲਿਸ ਜੀ, ਪੁਲਿਸ ਹਜੇ ਤੱਕ ਨਹੀਂ ਪੁਲਿਸ ਆਈ ਜੀ।
ਹੁਣ ਆਈ ਆ ਅੱਜ ਤਾਈਂ?
ਇਹ ਸਾਰਾ ਭੰਨ ਤੋੜ ਕੀਤੀ ਹੈ ਵੀ ਕੁੜੀ ਨੂੰ ਉਹਨਾਂ ਨੇ ਛੇੜਿਆ ਸੀਗਾ, ਉਹ ਤੋਂ ਹੀ ਕੰਮ ਚੱਲਿਆ ਵਾ ਇਹਨਾਂ ਮੁੰਡਿਆਂ ਨੇ ਰਲ ਕੇ, ਤੇ ਉਦੋਂ ਤੋਂ ਹੀ ਲੜਾਈ ਜਿਹੜੀ ਆ ਪਈ ਜਾਂਦੀ ਹੈ। ਤੇ ਜਿਹੜਾ ਸਾਡਾ ਵੇਦਾਂ ਚੋਰੀ ਕਰਕੇ ਸਾਡਾ ਫੋਨ ਵੀ ਲੈ ਗਏ 36,000।
ਜਿਹੜੀ ਕੁੜੀ ਨੂੰ ਛੇੜਿਆ ਉਹ ਵੀ ਤੁਹਾਡੇ ਪਿੰਡ ਦੀ ਆ?
ਹਾਂਜੀ, ਕਿਸ਼ਨੇ ਹਾਲ ਦੀ ਆ।
ਜਿਨ੍ਹਾਂ ਨੇ ਛੇੜਿਆ ਉਹ ਵੀ ਤੁਹਾਡੇ ਪਿੰਡ ਦੇ ਆ?
ਉਹ ਸਾਡੇ ਦੋਹਤੇ ਆ ਪਿੰਡ ਦੇ, ਮਤਲਬ ਪ੍ਰਕਾਸ਼ ਕੌਰ ਦੇ ਦੋਹਤੇ ਆ ਤੇ ਲਾਂਵਲੇ ਪਿੰਡ ਦੇ ਆ।
ਅੱਛਾ, ਕੀ ਉਹਨਾਂ ਤੇ ਤੁਸੀਂ ਕਾਰਵਾਈ ਕਰਾਈ ਸੀਗੀ?
ਕਾਰਵਾਈ ਕੀਤੀ, ਸਾਡੀ ਕੋਈ ਹੋਈ ਨਹੀਂ, ਸੁਣਵਾਈ ਨਹੀਂ ਹੋਈ ਕੋਈ ਵੀ।
ਉਹਨਾਂ ਮੁੰਡਿਆਂ ਨੂੰ ਕੋਈ ਨਹੀਂ?
ਨਹੀਂ ਫੜ ਹੋਇਆ ਕੋਈ, ਨਹੀਂ ਸੁਣਵਾਈ ਕੀਤੀ ਹੈਗੀ।
ਜੇਕਰ ਕੋਈ ਉਹਨਾਂ ਤੇ ਕੋਈ ਤੁਸੀਂ ਕਾਰਵਾਈ ਨਹੀਂ ਕਰਾਈ, ਫਿਰ ਉਹ ਤੁਹਾਡੀ ਪਿੰਡ ਜਾ ਕੇ।
ਨਹੀਂ ਕਰਵਾਈ ਸੀ ਇਹਨਾਂ ਨੇ ਤੇ ਮਤਲਬ ਬਿਆਨ ਨਹੀਂ ਸਾਰੇ ਉਹਨਾਂ ਦਿੱਤੇ ਵੀ ਕੁੜੀ ਵਾਲਿਆਂ ਨੇ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਉਹਨਾਂ ਬਿਆਨ ਨਹੀਂ ਸੀ ਦਿੱਤੇ। ਮੈਂ ਅਸੀਂ ਐਵੇਂ ਕਾਹਤੋਂ ਕਹੀਏ, ਤੇ ਜੇ ਮੁੜ ਕੇ ਲੜਾਈ ਇਹਨਾਂ ਨੇ ਪਾ ਲਈ ਆ ਮੁੰਡਿਆਂ ਦੇ ਸਿਰਿਆ, ਲੜਾਈ ਪੈ ਗਈ ਆ ਤੇ ਇੱਕ ਦੂਜੇ ਨੂੰ ਜਲਾਮ ਲਾਉਣ ਡਏ ਆ।
ਹਾਂ, ਮੰਨ ਲਓ ਇਸ ਚੀਜ਼ ਦੀ ਰੰਜਿਸ਼ ਰੱਖਦੇ ਆ।
ਹਾਂਜੀ, ਤੇ ਸਾਡਾ ਘਰ ਉਧਰਲੇ ਬੰਨੇ ਆ।
ਤੁਹਾਡਾ ਘਰ ਕਿਹੜਾ ਵਾ? ਕੀ ਤੁਹਾਡਾ ਨੁਕਸਾਨ ਹੋਇਆ?
ਸਾਡਾ ਹੋਇਆ 36,000 ਦਾ ਫੋਨ ਚੱਕਿਆ ਵਾ ਤੇ 5,000 ਨਗਦ ਕੈਸ਼ ਖੜ੍ਹਿਆ।
ਉੱਥੇ ਹੀ ਦੂਸਰੀ ਧਿਰ ਨੇ ਵੀ ਆਪਣੇ ਆਪ ਨੂੰ ਬੇਕਸੂਰ ਦੱਸਦਿਆਂ ਦੂਸਰੇ ਤੇ ਇਲਜ਼ਾਮ ਲਗਾਏ ਨੇ। ਪਹਿਲੀ ਧਿਰ ਦਾ ਕਹਿਣਾ ਹੈ ਕਿ ਰਿਸ਼ਤੇਦਾਰ ਨੌਜਵਾਨ ਪਿੰਡ ਦੀ ਕੁੜੀ ਦੇ ਨਾਲ ਛੇੜਛਾੜ ਕਰਦਾ ਸੀ ਤੇ ਝਿੜਕਣ ਕਰਕੇ ਜਿਹੜੇ ਨੌਜਵਾਨ ਬਾਹਰੋਂ ਆ ਕੇ ਉਹਨਾਂ ਦੇ ਘਰਾਂ ਦੇ ਵਿੱਚ ਹਮਲਾ ਕੀਤਾ ਗਿਆ। ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਦੂਸਰੀ ਧਿਰ ਨੇ ਜੋ ਕਿਹਾ ਉਹ ਵੀ ਤੁਹਾਨੂੰ ਸੁਣਾ ਦਿੱਤਾ ਤੇ ਹੁਣ ਸੁਣਦੇ ਹਾਂ ਕਿ ਆਖਰ ਹੋਰ ਜਿਹੜੇ ਲੋਕ ਨੇ ਉਹਨਾਂ ਦਾ ਕੀ ਕਹਿਣਾ। ਪਰ ਇੱਥੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਨ੍ਹਾਂ ਦੀ ਲੜਕੀ ਸੀ ਉਹ ਤਾਂ ਪਿੱਛੇ ਹਟ ਗਏ ਨੇ, ਪਰ ਇਸ ਦੇ ਵਿੱਚ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਇੱਥੇ
ਉਹ ਛੇੜਖਾਨੀ ਦਾ ਗਾਲੀ ਗਲੋਚ ਕਰਦਾ ਸੀ, ਥਾਪੀਆਂ ਮਾਰਦਾ ਸੀ ਕੁੜੀਆਂ ਨੂੰ।
ਮਤਲਬ ਤੁਹਾਡੀ ਪਿੰਡ ਦੀ ਲੜਕੀ ਸੀਗੀ ਤੇ ਉਹਨਾਂ ਦੇ ਉਹ ਧੜੇ ਦਾ ਮੁੰਡਾ ਕੋਈ ਉਹਨੂੰ ਛੇੜਨ ਦੀ ਕੋਸ਼ਿਸ਼ ਕਰਦਾ ਸੀ ਜਾਂ ਛੇੜਦਾ ਸੀ?
ਹਾਂਜੀ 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 ਹਾਂਜੀ, ਠੀਕ ਆ, ਹਾਂਜੀ।
ਅੱਛਾ।
ਤੇ ਦੇਖੋ ਸਰ, ਜੇ ਕਿਸੇ ਨੇ ਉਹਨਾਂ ਨੂੰ ਹਟਾਤਾ ਵਾ, ਕਹਿੰਦਾ ਦੇਖਿਓ ਪਿੰਡ 60-65 ਮੁੰਡੇ ਲਿਆ ਕੇ ਉਹਨੇ ਪਿੰਡ 'ਚ ਗੁੰਡਾਗਰਦੀ ਕਰਾਈ। ਪਹਿਲਾਂ ਸਾਡੇ ਘਰੇ ਤੋੜ ਭੰਨ ਕੀਤੀ, ਸ਼ੀਸ਼ੇ ਭੰਨੇ, ਫੇਰ ਕਿਸੇ ਦਾ ਜਾ ਕੇ ਉਹਨੇ ਘਰ ਵਿੱਚ ਅੱਗ ਲਾਈ ਸਿਲੰਡਰ ਨੂੰ, ਉੱਥੇ ਜਾ ਕੇ ਫਰਿੱਜ ਤੋੜੀ, ਮਸ਼ੀਨ ਤੋੜੀ, ਕੋਈ ਸਮਾਨ ਨਹੀਂ ਉਹਨਾਂ ਦਾ ਰਹਿਣ ਦਿੱਤਾ, ਸਬਜ਼ੀ ਭਾਜੀ ਟੋਲਟ ਤੱਕ ਉਹਨਾਂ ਦੀ ਤੋੜ ਦਿੱਤੀ ਆ। ਤੇ ਸਾਡੀ ਕੋਈ, ਅਸੀਂ ਉੱਥੇ ਗਏ ਆ ਥਾਣੇ, ਉਹ ਕਹਿੰਦੇ ਵੀ ਬਿਆਨ, ਉਹ ਬਿਆਨ ਨਹੀਂ ਦਿੱਤੇ ਉਹਨਾਂ ਨੇ ਸਾਡੀ ਕੋਈ। ਉਹ ਕਹਿੰਦੇ ਤੁਹਾਡਾ ਪਰਚਾ ਨਹੀਂ ਹੋਣਾ, ਜੇ ਉਹਦਾ ਪਰਚਾ ਹੋਊਗਾ ਤੁਹਾਡਾ ਪਰਚਾ ਹੋਣਾ। ਅੱਜ 15 ਦਿਨ ਹੋ ਚੱਲੇ ਆ, ਅਸੀਂ ਉੱਥੇ 5 ਦਿਨ ਜਾਂਦੇ ਰਹੇ ਆ ਥਾਣੇ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੂੰ।
ਉਹ ਕਹਿੰਦੇ ਪਰਚਾ ਉਹਦਾ ਹੋਊਗਾ ਫੇਰ ਤੁਹਾਡੀ ਹੋਣੀ, ਨਹੀਂ ਤੇ ਤੁਹਾਡਾ ਕੁਛ ਨਹੀਂ ਬਣਨਾ।
ਤੇ ਅੱਜ ਫੇਰ ਉਹ ਰੋਜ਼ ਹੀ ਆਉਂਦੇ ਆ। ਅਸੀਂ ਕੋਠਿਆਂ ਤੇ ਰੋੜੇ ਰੱਖੇ, ਕੋਠਿਆਂ ਤੋਂ ਮਾਰੀ ਦੇ, ਉਹ ਗੋਲੀਆਂ ਚਲਾਉਂਦੇ ਆ, ਤਲਵਾਰਾਂ ਲੈ ਕੇ ਆਉਂਦੇ ਆ।
ਇੱਥੇ ਤੇ ਬਹੁਤ ਮਾੜੇ ਹਾਲਾਤ ਹੋ ਗਏ ਆ ਜੀ।
ਹੂੰ
ਇਹ ਉਹਨਾਂ ਨੇ ਅੱਜ ਫੇਰ ਧਮਕੀ ਦਿੱਤੀ ਆ ਵੀ ਅਸੀਂ ਰਾਤ ਨੂੰ ਆਣ ਕੇ ਤੁਹਾਡੇ ਘਰਾਂ 'ਚ ਅੱਗਾਂ ਲਾਉਣੀਆਂ। ਇਸ ਕਰਕੇ ਅਸੀਂ ਵੀ ਪਿੰਡ ਦੇ ਲਾਗੇ ਲਾਗੇ ਨੌਜਵਾਨ ਇਕੱਠੇ ਕੀਤੇ ਆ ਵੀ ਇਸ ਮਸਲੇ
ਹੂੰ ਕੋਈ ਨਹੀਂ, ਕੋਈ ਨਹੀਂ, ਰੱਖ ਰੱਖ ਆਪਣਾ।
ਦਾ ਕੋਈ ਹੱਲ ਨਿਕਲੇ।
ਹੂੰ
ਹੁਣ ਮੰਡੀਰ ਉਹਨਾਂ ਨੇ ਵੀ ਸੱਦੀ ਹੋਈ ਆ, ਅਸੀਂ ਵੀ ਕੁਛ ਨੌਜਵਾਨ ਇਕੱਠੇ ਕੀਤੇ ਹੋਏ ਆ ਵੀ ਅੱਜ ਆਹਮਣਾ ਸਾਹਮਣਾ ਹੋਵੇ, ਵੀ ਜਿਹੜਾ ਰੋਜ਼ ਨੁਕਸਾਨ ਹੁੰਦਾ ਵਾ, ਨੁਕਸਾਨ ਨਾ ਹੋਵੇ।
ਹੂੰ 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 ਹੂੰ
ਚਲੋ ਗਰੀਬ ਜਨਤਾ ਜਿਹੜੀ ਆ, ਇਹਨਾਂ ਦਾ ਨੁਕਸਾਨ ਹੋ ਰਿਹਾ ਵਾ, ਬੇਫਜ਼ੂਲ ਹੋ ਰਿਹਾ ਵਾ।
ਸਹੀ ਆ। ਹੂੰ ਸਹੀ ਆ।
ਇਸ ਕਰਕੇ ਅੱਜ ਦੋਵਾਂ ਧਿਰਾਂ ਜਿਹੜੀਆਂ ਆਹਮਣੋ ਸਾਹਮਣੇ ਤਕਰਾਰ ਹੋ ਰਹੇ ਆ ਜੀ। ਹਾਂਜੀ, ਤੇ ਜਿਹੜੀ ਉਹ ਹਾਂਜੀ
ਚਲੋ ਮੀਡੀਆ ਦਾ ਵਜ੍ਹਾ ਦਾ ਕਰਕੇ ਪ੍ਰਸ਼ਾਸਨ ਨੇ ਵੀ ਹੁਣ ਹਰਕਤ ਜਿਹੜੀ ਆ ਹਨਾ ਥੋੜੀ ਵਧਾ ਦਿੱਤੀ ਆ।
ਹਾਂਜੀ, ਤੇ ਉਹਨਾਂ
ਚਲੋ ਪ੍ਰਸ਼ਾਸਨ ਇੱਥੇ ਪਹੁੰਚਿਆ, ਕਰਦੇ ਆ ਗੱਲਬਾਤ।
ਰਾਤ ਜਦੋਂ ਨੌਜਵਾਨ ਉਹਨਾਂ ਦੇ ਮਗਰ ਭੱਜੇ ਆ, ਉਹ ਫਿਰ ਮੋਟਰਸਾਈਕਲ ਛੱਡ ਕੇ ਭੱਜ ਗਏ ਆ।
ਹਾਂ,
ਉਹ ਮੋਟਰਸਾਈਕਲ ਉਹਨਾਂ ਦਾ ਜਿਹੜਾ ਉੱਥੇ ਪਿਆ ਵਾ।
ਓਕੇ।
ਪੁਲਿਸ ਪ੍ਰਸ਼ਾਸਨ ਨੂੰ ਵੀ ਪੁੱਛਿਆ ਵਾ ਵੀ ਇਹ ਮੋਟਰਸਾਈਕਲ ਕਿੰਨਾ ਦਾ, ਇਹਨਾਂ ਤੇ ਜਾਂਚ ਹੋਵੇ।
ਹਾਂ,
ਪੁਲਿਸ ਪ੍ਰਸ਼ਾਸਨ ਨੇ ਕੁਛ ਨਹੀਂ, ਉਹਨਾਂ ਤੇ ਵੀ ਕੋਈ ਐਕਸ਼ਨ ਨਹੀਂ ਗਾ ਲਿਆ। ਹਾਂਜੀ।
ਤੇ ਰਾਤ ਕਿੰਨੇ ਕੁ ਲੋਕਾਂ ਵੱਲੋਂ ਜਿਹੜੀ ਇਹ ਘਟਨਾ ਵਾਪਰੀ ਆ, ਕਿੰਨੇ ਕੁ ਲੋਕ ਸੀਗੇ?
ਸਰ 50-60 ਜਾਣੇ ਸੀ, ਸਾਡਾ ਹੀ ਸਮਾਨ ਤੋੜਿਆ ਕੱਲ੍ਹ ਉਹਨਾਂ।
ਤੁਹਾਡਾ ਘਰ ਕਿਹੜਾ ਵਾ?
ਸਾਡਾ।
ਅੱਛਾ ਅੱਛਾ।
ਹਾਂਜੀ।
ਕਿੰਨਾ ਕੁ ਨੁਕਸਾਨ ਕੀਤਾ?
ਬਹੁਤ ਜ਼ਿਆਦਾ ਕੀਤਾ ਸਰ ਜੀ।
ਮਤਲਬ ਫਰਿੱਜ ਵਗੈਰਾ, ਪੱਖਾ, ਹੋਰ ਘਰੇਲੂ LCD?
ਹਾਂਜੀ, LCD ਤੋੜੀ ਆ, ਲੰਬਾਰੀ ਭੰਨੀ ਆ, ਕੱਪੜੇ ਧੋਣ ਵਾਲੀ ਮਸ਼ੀਨ ਆ, ਅਸੀਂ ਨਵੀਂ ਲਿਆਂਦੀ ਹੈ ਜੇ 30-35 ਹਜ਼ਾਰ ਦੀ, ਉਹ ਵੀ ਭੰਨ ਗਏ ਆ।
ਹਾਂ,
ਪੈਸਾ ਧੇਲਾ ਉਹ ਲੈ ਗਏ ਆ। ਉੱਤੋਂ ਗੈਰ ਕਾਨੂੰਨੀ ਹਥਿਆਰ ਆ ਉਹਨਾਂ ਕੋਲ, ਉਹ ਸਾਨੂੰ ਡਰਾਵੇ ਦਿੰਦੇ ਆ, ਜਿੱਥੇ ਵੀ ਮਿਲ ਗਏ ਅਸੀਂ ਉੱਥੇ ਮਾਰ ਦੇਣਾ। ਸਾਰੇ ਸਾਡੇ ਮੁੰਡਿਆਂ ਦੀਆਂ ਫੋਟੋਆਂ ਵੀ ਉਹਨਾਂ ਵਾਇਰਲ ਮੰਡੀਰ ਨੂੰ ਕੀਤੀਆਂ ਹੋਈਆਂ ਵਾ।
ਜਿੱਦਾਂ ਦੇ ਪਿੰਡ 'ਚ ਹਾਲਾਤ ਆ, ਪ੍ਰਸ਼ਾਸਨ ਨੂੰ ਚਾਹੀਦਾ ਸੀ ਇੱਥੇ ਮੁਲਾਜ਼ਮ ਲਾਉਣ ਦੇ, ਤੇ ਮੈਨੂੰ ਪੁਲਿਸ ਤੇ ਮੈਨੂੰ ਲੱਗਦਾ ਵੀ ਅਜੇ ਤਾਈਂ ਇੱਥੇ ਤੁਹਾਡੇ ਬਿਆਨ ਲੈਣ ਵੀ ਨਹੀਂ ਆਈ। ਬਿਆਨ ਲਏ ਤੁਹਾਡੇ?
ਨਹੀਂ ਆਏ ਸਰ, ਨਹੀਂ ਆਏ। ਜੇ ਸਰ ਰਾਤ ਸੱਦੀ ਆ ਪੁਲਿਸ ਤੇ ਆਈ ਆ ਨਾ ਇੱਥੇ।
ਹਾਂਜੀ SHO ਸਾਹਿਬ, ਇੱਕ ਕਿਸ਼ਨ ਸਿੰਘ ਵਾਲੇ ਦੇ ਵਿੱਚ ਜਿਹੜੀ ਰਾਤ ਘਟਨਾ ਹੋਈ ਆ, ਬੜੀ ਭੰਨਤੋੜ ਹੋਈ ਆ, ਕੀ ਮਾਮਲਾ ਸਰ?
ਇਹ ਮਾਮਲਾ ਸਭ ਥੋੜ੍ਹੀ ਪਾਰਟੀ ਬਾਜੀ ਆ। ਇੱਥੇ ਆਏ ਸੀ ਸਵੇਰੇ, ਮੌਕਾ ਵੇਖ ਕੇ ਥਾਣਾ ਸਾਹਿਬ, ਹੁਣ ਫਿਰ ਆਏ ਮੌਕੇ ਤੇ, ਅਸੀਂ ਮੌਕਾ ਵੇਖ ਲਿਆ ਵਾ, ਤਫਤੀਸ਼ ਚੱਲ ਰਹੀ ਆ, ਜੋ ਵੀ ਤੱਥ ਸਾਹਮਣੇ ਆਏ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ। ਜੇ ਕੋਈ ਇਹਨਾਂ ਦੀ MLR ਕੋਈ ਮੈਡੀਕਲ ਰਿਕਾਰਡ ਆ ਗਿਆ, ਉਹ ਵੀ ਲਿਆਂਦਾ ਜਾਊਗਾ।
ਸਰ, ਜਿੱਦਾਂ ਇੰਨੀ ਤੋੜ ਫੋੜ ਕੀਤੀ ਗਈ ਹੈ ਕਿ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਵਾ, ਪੁਲਿਸ ਤੇ ਕਹਿ ਰਹੀ ਹੈ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਾਂਗੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਲਾਉਣ ਤੇ ਸਾਡੀ ਕੋਸ਼ਿਸ਼ ਹੈ ਪੂਰੀ, ਥੋੜ੍ਹਾ ਕਈ ਵਾਰੀ ਅੱਗਾ ਪਿੱਛਾ ਹੁੰਦਾ, ਰਾਤ ਉਹ ਆਏ ਆ, ਪਰ ਜਦੋਂ ਸਾਨੂੰ ਇਤਲਾਹ ਮਿਲੀ ਉਸੇ ਵੇਲੇ ਹੀ ਪੁਲਿਸ ਪਹੁੰਚ ਗਈ ਇੱਥੇ।
ਠੀਕ ਹੈ ਜੀ, ਤੇ ਕੀ ਕਾਰਵਾਈ ਕੀਤੀ ਜਾਊਗੀ ਸਰ?
ਇਹ ਕਾਰਵਾਈ ਇਹਨਾਂ ਬਿਆਨ ਤੇ ਹੈ ਜੀ, ਜੋ ਜੋ ਇਹ ਲਿਖਾਉਣਗੇ ਸਾਰੀ ਡਿਟੇਲ ਦੇਣਗੇ, ਪਾਰਟੀਆਂ ਬੁਲਾਈਆਂ ਜੀ ਉੱਥੇ, ਜੋ ਬਿਆਨ ਦੇਣਗੇ ਉਹਦੇ ਹਿਸਾਬ ਨਾਲ ਕਾਰਵਾਈ।
ਤੇ ਸਰ ਪਾਰਟੀ ਬਾਜੀ ਨੂੰ ਲੈ ਕੇ ਕੀ ਹੈ ਦੋਵਾਂ ਜਿੱਦਾਂ ਰਾਜਨੀਤਿਕ ਤੁਸੀਂ ਕਹਿੰਦੇ ਵੀ ਪਾਰਟੀ।
ਇਹ ਨਹੀਂ ਸਾਡੇ ਜੇ ਨਹੀਂ ਸਾਹਮਣੇ, ਪਰ ਇੱਥੇ ਕਹਿਣ ਮੁਤਾਬਕ ਆਇਆ, ਹੁਣ ਤਫਤੀਸ਼ ਕਰਾਂਗੇ ਕਿ ਫਿਰ ਪਤਾ ਲੱਗ ਜੂਗਾ ਜੀ, ਤਸਦੀਕ ਕਰਾਂਗੇ ਕੀ ਤੱਥ ਸਾਹਮਣੇ ਆਉਂਦੇ ਆ।
ਚਲੋ।
ਖੈਰ, ਦੱਸਿਆ ਜਾ ਰਿਹਾ ਜਾਣਕਾਰੀ ਦੇ ਮੁਤਾਬਿਕ ਜੋ ਇਹ ਪੀੜਤ ਲੋਕਾਂ ਨੇ ਬਿਆਨ ਦਿੱਤੇ ਨੇ ਕਿ ਕੁੜੀ ਦੇ ਮਸਲੇ ਨੂੰ ਲੈ ਕੇ ਹੀ ਇਹ ਸਾਰਾ ਮਾਮਲਾ ਗਰਮਾਇਆ ਤੇ ਉਹਨਾਂ ਦੇ ਘਰਾਂ ਦੇ ਵਿੱਚ ਭੰਨਤੋੜ ਕੀਤੀ ਹੈ ਤੇ ਹੁਣ ਇਨਸਾਫ ਮੰਗਿਆ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।